ਪੰਜਾਬ ਸਰਕਾਰ ਵੱਲੋਂ ਤਾਰਸੀਕਾ ਬਲਾਕ ਖਤਮ ਕਰਨ ਦੇ ਫੈਸਲੇ ਖਿਲਾਫ ਲੋਕਾਂ ਵਿਚ ਭਾਰੀ ਰੋਸ ਹੈ ਤਾਰਸੀਕਾ ਬਲਾਕ ਦੇ ਪਿੰਡਾਂ ਵਿੱਚ ਬੀਬੀਆਂ ਅਤੇ ਆਮ ਜਨਤਾ ਵੱਲੋਂ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਗਿਆ ਪ੍ਰਦਰਸ਼ਨ ਅਨਿਕਾਰੀਆਂ ਨੇ ਕੈਬਨਿਟ ਮੰਤਰੀ ਹਰਪਜਨ ਸਿੰਘ ਏਟੀਓ ਖਿਲਾਫ ਨਾਰੇ ਬਾਚ ਕਰਦੀਆਂ ਸਰਕਾਰ ਉੱਤੇ ਵਾਦੇ ਤੋੜਨ ਦੇ ਦੋਸ਼ ਲਗਾ ਅਤੇ ਚੇਤਾਵਨੀ ਦਿੱਤੀ ਹੈ ਵੀ ਜੇ ਫੈਨਸ ਲਈ ਵਾਪਿਸ ਨਾ ਲਿਆ ਗਿਆ ਤਾਂ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ। ਸਾਬਕਾ ਐਮਐਲਏ ਸੁਖਵਿੰਦਰ ਸਿੰਘ ਅਡੈਣੀ ਬੰਡਾਲਾ ਨੇ ਇਸ ਨੂੰ ਅਨੰਦ ਅਯੋਗ ਕਰਾਰ ਦਿੰਦਿਆਂ ਸਰਕਾਰ ਦੇ ਫੈਸਲੇ ਦੀ ਤਿੱਖੀ ਆਲੋਚਨਾ ਕੀਤੀ। ਪੱਤਰਕਾਰ ਵਰਿੰਦਰ ਤੂਨਾ ਦੀ ਖਾਸ ਰਿਪੋਰਟ। ਅੱਜ ਹਲਕਾ ਝੰਡਿਆਲਾ ਗੁਰੂ ਦੇ ਵਿੱਚ ਜਿਹੜਾ ਬਲਾਕ ਦਰ ਸਿੱਕਾ ਪੈਂਦਾ ਉਸ ਨੂੰ ਪੰਜਾਬ ਸਰਕਾਰ ਵੱਲੋਂ ਜਿਹੜਾ ਹੈ ਇਲਾਕੇ ਦੇ ਸਾਡੇ ਇੱਥੋਂ ਦੇ ਵਿਧਾਇਕ ਔਰ ਮੌਜੂਦਾ ਮੰਤਰੀ ਉਹਨਾਂ ਵੱਲੋਂ ਬਲਾਕ ਤੇ ਸਿੱਕਾ ਨੂੰ ਤੋੜਨ ਦਾ ਕੰਮ ਕੀਤਾ ਗਿਆ ਜਿਹੜਾ ਬਹੁਤ ਹੀ ਅਤੀ ਨਿੰਦਨ ਦੇ ਯੋਗ ਹੈ ਔਰ ਅੱਜ ਪੰਜਾਬ ਦੇ ਵਿੱਚ ਜਿਹੜਾ ਇਹ ਫੈਸਲਾ ਪੰਜਾਬ ਦੀ ਕੈਬਨਿਟ ਦੇ ਵਿੱਚ ਲਿਆ ਗਿਆ ਹੈ ਅੱਜ ਹਲਕਾ ਝੰਡਿਆਲਾ ਗੁਰੂ ਦੇ ਅੰਦਰ ਇਸ ਵਿਸ਼ੇਸ਼ ਤੌਰ ਤੇ ਜਿਹੜਾ ਹਲਕਾ ਬਲਾਕ ਤੇ ਸਿੱਕਾ ਹੈ ਔਰ ਮੈਤਾ ਇੱਥੋਂ ਦੇ ਲੋਕ ਜਿਹੜੇ ਆ ਅੱਜ ਉਹ ਵੱਡੇ ਪੱਦਰ ਤੇ ਜਿਹੜੇ ਆ ਖੱਜਲ ਖਵਾਰ ਹੋਏ ਐ ਇਸ ਫੈਸਲੇ ਦੇ ਨਾਲ ਔਰ ਉਹਨਾਂ ਲੋਕਾਂ ਦੇ ਵੱਲੋਂ ਅੱਜ ਇੱਕ ਵਿਸ਼ਾਲ ਇਕੱਠ ਜਿਹੜਾ ਇੱਥੇ ਅੱਜ ਕੀਤਾ ਗਿਆ ਸੀਗਾ ਜਿਸ ਦੇ ਵਿੱਚ ਅਸੀਂ ਪੰਜਾਬ ਸਰਕਾਰ ਨੇ ਇਸ ਫੈਸਲੇ ਦੀ ਹਲਕਾ ਵਿਧਾਇਕ ਦੇ ਔਰ ਮੰਤਰੀ ਦੀ ਸੀ ਫੈਸਲੇ ਦੀ ਜਿਹੜੀ ਹੈ ਨਿਖੇਧੀ ਕੀਤੀ ਹੈ ਉਸ ਦੇ ਨਾਲ-ਨਾਲ ਅਸੀਂ ਇਹ ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੋਟੈਸਟ ਹੋਰ ਤਿੱਖਾ ਕਰਨ ਦੀ ਚੇਤਾਵਨੀ ਵੀ ਦਿੱਤੀ ਹੈ ਅਗਰ ਬਲੌਕ ਦਾ ਸਿੱਕਾ ਬਹਾਲ ਨਾ ਕੀਤਾ ਗਿਆ ਔਰ ਇੱਥੇ ਲੋਕਾਂ ਨੂੰ ਸੰਗਤ ਨੂੰ ਇਹ ਵੀ ਵਿਸ਼ਵਾਸ ਦਿਵਾਇਆ ਕਿ ਅਗਰ ਇਹ ਸੱਤਾ ਦੇ ਹੰਕਾਰ ਦੇ ਵਿੱਚ ਨਹੀਂ ਵੀ ਬਹਾਲ ਕਰਦੇ ਮੌਜੂਦਾ ਮੰਤਰੀ ਔਰ ਇਲਾਕੇ ਦਾ ਵਿਧਾਇਕ ਤਾਂ ਫਿਰ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਲੋਕਾਂ ਨੇ ਬਣਾਈ ਆਉਣ ਵਾਲੇ ਸਤਾਈ ਦੇ ਵਿੱਚ ਔਰ ਸਾਨੂੰ ਇਥੋਂ ਦੀ ਨੁਮਾਇੰਦੀ ਕਰਨ ਦਾ ਮੌਕਾ ਮਿਲਿਆ ਤੇ ਅਸੀਂ ਜਿਹੜਾ ਨੋਟੀਫਿਕੇਸ਼ਨ ਨੂੰ ਪਾੜ ਕੇ ਰੱਦ ਕਰਕੇ ਬਲਾਕ ਤਰਸਿੱਕਾ ਨੂੰ ਮੁੜ ਦੁਬਾਰਾ ਬਹਾਲ ਕਰ ਦਿਆਂਗੇ ਪਰ ਉਹਨਾਂ ਦਾ ਤਾਂ ਕਹਿਣਾ ਵਾ ਕਿ ਜਿਹੜਾ ਤਰਸਿੱਕਾ ਬਲਾਕ ਆ ਉਹ ਰੱਦ ਨਹੀਂ ਕੀਤਾ ਗਿਆ ਕੰਮ ਜਿਹੜਾ ਵੀਡੀਓ ਆ ਇੱਥੇ ਵੀ ਕਰੇਗਾ ਜੰਡੇਆਲੇ ਵੀ ਕਰੇਗਾ ਇੱਥੇ ਵੀ ਵਰਕਰ ਕੰਮ ਕਰਨਗੇ ਤੇ ਉੱਥੇ ਵੀ ਜਾ ਕੇ ਕੰਮ ਕਰਵਾ ਸਕਦੇ ਮੇਰੇ ਖਿਆਲ ਸੱਤਾ ਦੇ ਹੰਕਾਰ ਦੇ ਵਿੱਚ ਜਿਹੜਾ ਹੈ ਨਾ ਇਹੋ ਜਿਹੀ ਬਿਆਨਬਾਜ਼ੀ ਹੋ ਰਹੀ ਹੈ ਅਗਰ ਨਹੀਂ ਰੱਦ ਕੀਤਾ ਗਿਆ ਤੇ ਫਿਰ ਇਹ ਏਜੰਡੇ ਦੀ ਆਈਟਮ ਪੰਜਾਬ ਸਰਕਾਰ ਦੀ ਕੈਬਨਿਟ ਦੇ ਜੋ ਮੀਟਿੰਗ ਹੋਈ ਹੈ ਉਹਦੇ ਵਿੱਚ ਪਹਿਕੇ ਕਿਵੇਂ ਆਈ ਅਗਰ ਨਹੀਂ ਰੱਦ ਕੀਤਾ ਗਿਆ ਤਾਂ ਨੋਟੀਫਿਕੇਸ਼ਨ ਪੰਜਾਬ ਸਰਕਾਰ ਵੱਲੋਂ ਕਿਉਂ ਜਾਰੀ ਕੀਤਾ ਗਿਆ ਜਿਸ ਵੇਲੇ ਥੱਲੇ ਪ੍ਰਸ਼ਾਸਨ ਦੇ ਅਫੀਸਰ ਜ਼ਿੰਮੇਵਾਰਾਂ ਨੇ ਇੱਕ ਖਰੜਾ ਸਾਰਾ ਤਿਆਰ ਕਰਕੇ ਮੰਤਰੀ ਜੀ ਦੀ ਨੱਕ ਦੇ ਹੇਠਾ ਮੌਜੂਦਾ ਐਮਐਲਏ ਦੀ ਨੱਕ ਦੇ ਹੇਠਾ ਕਿਉਂਕਿ ਜਿਹੜੇ ਇੱਥੋਂ ਦੇ ਐਮਐਲਏ ਨੇ ਵਿਧਾਇਕ ਨੇ ਉਹ ਪੰਜਾਬ ਸਰਕਾਰ ਦੇ ਮੌਜੂਦਾ ਮੰਤਰੀ ਵੀ ਨੇ ਔਰ ਜਿਸ ਵੇਲੇ ਉਹਨਾਂ ਵੱਲੋਂ ਕੈਬਨਿਟ ਦੇ ਵਿੱਚ ਇਹ ਏਜੰਡੇ ਦੇ ਆਈਟਮ ਗਈ ਹੈ ਔਰ ਉਹਨੂੰ ਅੰਦਰ ਪਾਸ ਕੀਤਾ ਗਿਆ ਤੇ ਕਿਉਂ ਹਲਕਾ ਵਿਧਾਇਕ ਤੇ ਮੰਤਰੀ ਵੱਲੋਂ ਇਸ ਜਿਹੜਾ ਫੈਸਲੇ ਦਾ ਵਿਰੋਧ ਨਹੀਂ ਕੀਤਾ ਗਿਆ ਕਿਉਂ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਿਹੜੀ ਉਹ ਜਾਰੀ ਕੀਤੀ ਜੇ ਨੋਟੀਫਿਕੇਸ਼ਨ ਜਾਰੀ ਹੋ ਵੀ ਗਈ ਤਾਂ ਉਸ ਤੋਂ ਬਾਅਦ ਕੁਝ ਦਿਨ ਟਾਈਮ ਸਮਾਂ ਮਿਲਦਾ ਜਦੋਂ ਤੁਸੀਂ ਆਪਣੇ ਇਤਰਾਜ਼ ਲਗਾ ਸਕਦੇ ਹੋ ਉਸ ਨੋਟੀਫਿਕੇਸ਼ਨ ਦੇ ਉੱਪਰ ਕਿਉਂ ਉਹਨਾਂ ਦੁਆਰਾ ਜਿਹੜੇ ਸੀਗੇ ਆਪਣਾ ਇਤਰਾਜ਼ ਨਹੀਂ ਲਾਇਆ ਗਿਆ ਇਸ ਫੈਸਲੇ ਦੇ ਉੱਤੇ ਕਿਉਂ ਉਹਨਾਂ ਨੇ ਜਿਹੜਾ ਸੀਗਾ ਇਹ ਸਪੈਸਿਫਿਕਲੇ ਨੂੰ ਲਾਗੂ ਕਰਨ ਲਈ ਚੁੱਪ ਕਰਕੇ ਮੂੰਹ ਦੇ ਵਿੱਚ ਨੰਗਲ ਪਾ ਕੇ ਤੇ ਬੈਠੇ ਰਹਿਣ ਦਾ ਫੈਸਲਾ ਕੀਤਾ ਹੁਣ ਜਦੋਂ ਅੱਜ ਲੋਕ ਵੱਡੇ ਪੱਧਰ ਦੇ ਉੱਤੇ ਜਿਹੜਾ ਹੈ ਮੰਤਰੀ ਦਾ ਵਿਰੋਧ ਕਰਨ ਲੱਗ ਪਿਆ ਹੈ ਇਸ ਫੈਸਲੇ ਦਾ ਵਿਰੋਧ ਕਰਨ ਲੱਗ ਪਿਆ ਹੈ ਤੇ ਮੰਤਰੀ ਸਾਹਿਬ ਨੂੰ ਕਿਤੇ ਨਾ ਕਿਤੇ ਜਿਹੜੀ ਜ਼ਮੀਨ ਹੈ ਸਿਆਸੀ ਅੱਜ ਇਸ ਬਲਾਕ ਦੇ ਵਿੱਚ ਸਿਆਸੀ ਜ਼ਮੀਨ ਖਿਸਕਦੀ ਨਜ਼ਰ ਆ ਰਹੀ ਹੈ ਤੇ ਅੱਜ ਮੰਤਰੀ ਸਾਹਿਬ ਵੱਲੋਂ ਚੋਰ ਦਰਵਾਜ਼ੇ ਦੇ ਰਹੀਂ ਇੱਕ ਪੰਜਾਬ ਸਰਕਾਰ ਦੇ ਆਫੀਸਰ ਦੇ ਕੋਲੋਂ ਪੱਤਰ ਜਾਰੀ ਕਰਵਾ ਦਿੱਤਾ ਜਾਂਦਾ ਕਿ ਨਈ ਵੀਡੀਓ ਅੱਧਾ ਟਾਈਮ ਉੱਥੇ ਬੈਠ ਜਗਾ ਵੀਡੀਓ ਅੱਧਾ ਟਾਈਮ ਇੱਥੇ ਲੋਕਾਂ ਨੂੰ ਭੋਲੇ-ਪਾਲੇ ਨੇ ਪੰਜਾਬ ਦੇ ਲੋਕ ਮੰਨ ਲਿਆ ਭੋਲੇ-ਪਾਲੇ ਆ ਵੀ ਤੁਹਾਡੇ ਹੱਥੋਂ ਠੱਗੇ ਗਏ 2022 ਦੇ ਵਿੱਚ ਪਰ ਲੋਕ ਇੰਨੇ ਵੀ ਮੂਰਖ ਨਹੀਂ ਜਿੰਨਾ ਤੁਸੀਂ ਉਹਨਾਂ ਨੂੰ ਸਮਝਦੇ ਔਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ ਲੋਕ ਜਾਗਰੂਕ ਨੇ ਭੜੀ ਪਾ ਤ ਇਸ ਗੱਲ ਦੇ ਤੁਹਾਡੀ ਚਲਾਕੀਆਂ ਤੋਂ ਸਮਝਦੇ ਨੇ ਔਰ ਇਹਦਾ ਜਵਾਬ ਜਿਹੜਾ ਪੰਜਾਬ ਸਰਕਾਰ ਨੂੰ ਆਉਣ ਵਾਲੀਆਂ 2027 ਦੀਆਂ ਇਲੈਕਸ਼ਨਾਂ ਦੇ ਵਿੱਚ ਜ਼ਰੂਰ ਦੇਣਗੇ ਤਰਸਿੱਕਾ ਬਲਾਕ ਦੇ ਅੰਦਰ ਕਿੰਨੀਆਂ ਪੰਚਾਇਤਾਂ ਜਿਹੜੀਆਂ ਆ ਉਹ ਹੁੰਦੀਆਂ ਸੀ ਤੇ ਕਿੰਨੇ ਕਿ ਦਿੱਕਤ ਪਰੇਸ਼ਾਨੀ ਜਿਹੜੀ ਆ ਇਹਨਾਂ ਪੰਚਾਇਤਾਂ ਨੂੰ ਹੋਵੇਗੀ ਬਲਾਕ ਬੰਦ ਹੋਣਗੇ ਨਾਲ ਤਰਸਿੱਕਾ ਬਲਾਕ ਦੀਆਂ 43 ਪੰਚਾਇਤਾਂ ਨੇ ਔਰ ਇਹਨਾਂ 43 ਪੰਚਾਇਤਾਂ ਦੇ ਨਾਲ ਜਿਹੜਾ ਸੀਗਾ ਮਹਿਤੇ ਬਲਾਕ ਦੀਆਂ ਸਾਡੀਆਂ 22 ਪੰਚਾਇਤਾਂ ਜਿਹੜੀਆਂ ਜੋੜੀਆਂ ਗਈਆਂ ਸੀਗੀਆਂ ਰਈਏ ਬਲਾਕ ਦੇ ਨਾਲ ਅੱਜ ਮਹਿਤੇ ਦੀਆਂ ਪੰਚਾਇਤਾਂ ਨੂੰ ਤਰਸਿੱਕੇ ਦੀਆਂ ਪੰਚਾਇਤਾਂ ਨੂੰ ਲਗਭਗ 65 ਪੰਚਾਇਤਾਂ ਬਣ ਜਾਂਦੀਆਂ ਨੇ ਇਹਨਾਂ ਟੋਟਲ 65 ਪੰਚਾਇਤਾਂ ਨੂੰ ਇਹਨਾਂ ਨੇ ਢੰਡਿਆਲਾ ਬਲਾਕ ਦੇ ਨਾਲ ਜੋੜ ਦਿੱਤਾ ਜਿਹਦੇ ਨਾਲ ਭਾਰੀ ਖੱਜਲ-ਖਵਾਰੀ ਦਾ ਜਿਹੜਾ ਸਾਹਮਣਾ ਪਰੇਸ਼ਾਨੀ ਦਾ ਜਿਹੜਾ ਇਥੋਂ ਦੇ ਇਲਾਕਾ ਨਿਵਾਸੀਆਂ ਨੂੰ ਤੇ ਲੋਕਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕਰਨਾ ਪਏਗਾ ਔਰ ਇਹ ਮਹਾ ਮੂਰਖਤਾ ਵਾਲਾ ਫੈਸਲਾ ਜਿਹੜਾ ਆ ਇਹ ਮੌਜੂਦਾ ਐਮ ਐਲ ਏ ਔਰ ਮੰਤਰੀ ਸਾਹਿਬ ਵੱਲੋਂ ਜਿਹੜਾ ਲਿਆ ਗਿਆ ਹੈ ਔਰ ਲੋਕਾਂ ਦੀਆਂ ਭਾਵਨਾਵਾਂ ਦੇ ਉਲਟ ਜਾ ਕੇ ਲਿਆ ਗਿਆ ਫੈਸਲਾ ਹੈ ਔਰ ਇਹ ਜਿਹੜਾ ਖਾਮਿਆਜ਼ਾ ਹੈ ਇਹਨਾਂ ਨੂੰ 2027 ਚ ਲੋਕ ਚੰਗੀ ਤਰ੍ਹਾਂ ਭੋਤਣਗੇ ਨੰਨੇ ਸੱਤਾ ਦੇ ਹੰਕਾਰ ਦੇ ਵਿੱਚ ਅੱਜ ਸੱਤਾ ਦੇ ਹੰਕਾਰ ਦੇ ਵਿੱਚ ਆ ਸਾਡੀਆਂ ਭੈਣਾਂ ਆਈਆਂ ਨੇ ਆ ਨਾਲ ਸਾਡੇ ਭਾਈ ਆਏ ਨੇ ਇਹ ਪਿੰਡ ਸਰਜਾ ਦੇ ਵਿੱਚੋਂ ਜਿੱਥੇ ਅੱਜ ਇਹ ਸਾਰੀਆਂ ਵੱਖ-ਵੱਖ ਪਾਰਟੀਆਂ ਕੋਈ ਵੀ ਰਾਜਨੀਤਿਕ ਪਾਰਟੀ ਹੈ ਕੋਈ ਜਿੱਥੇ ਬੰਦੀਆਂ ਅੱਜ ਉਹ ਇਹ ਆਵਾਜ਼ ਬੁਲੰਦ ਕਰਦੀਆਂ ਨੇ ਕਿ ਮਹਿਲਾਵਾਂ ਨੂੰ ਔਰਤਾਂ ਨੂੰ ਸਨਮਾਨ ਦਿੱਤਾ ਜਾਏਗਾ ਰਾਜਨੀਤੀ ਦੇ ਅੰਦਰ ਔਰ ਉਹਨਾਂ ਨੂੰ ਰਾਜਨੀਤੀ ਦੇ ਵਿੱਚ ਅੱਗੇ ਲੈ ਕੇ ਆਂਦਾ ਜਾਏਗਾ ਅੱਜ ਕਾਂਗਰਸ ਪਾਰਟੀ ਸ਼੍ਰੀਮਤੀ ਸੋਨੀਆ ਗਾਂਧੀ ਜੀ ਦੀ ਇਹ ਸੋਚ ਸੀਗੀ 33% ਮਹਿਲਾਵਾਂ ਨੂੰ ਰਿਜ਼ਰਵੇਸ਼ਨ ਦੇ ਕੇ ਮਹਿਲਾਵਾਂ ਨੂੰ ਅੱਗੇ ਲੈ ਕੇ ਆਂਦਾ ਜਾਵੇ ਔਰ ਅੱਜ ਦੇਤੇ ਸਾਡੀਆਂ ਭੈਣਾਂ ਰਾਜਨੀਤੀ ਦੇ ਵਿੱਚ ਸਰਗਰਮੀ ਨਾਲ ਭਾਗ ਲੈ ਕੇ ਅੱਗੇ ਆ ਰਹੀਆਂ ਨੇ ਔਰ ਉਹਨਾਂ ਨੂੰ ਪਿੰਡ ਦੇ ਲੋਕਾਂ ਨੇ ਇਸ ਸਰਜੇ ਪਿੰਡ ਤੋਂ ਸਾਡੀਆਂ ਤਿੰਨੋਂ ਮੌਜੂਦਾ ਭੈਣਾਂ ਨੇ ਤਿੰਨੋਂ ਦਲਿਤ ਪਰਿਵਾਰ ਦੇ ਨਾਲ ਸੰਬੰਧਿਤ ਨੇ ਔਰ ਨਾਲ ਸਾਡੇ ਭਾਈ ਸਾਹਿਬ ਇਹ ਵੀ ਇਸੇ ਭਾਈਚਾਰੇ ਦੇ ਨਾਲ ਗਰੀ ਪਰਿਵਾਰ ਦੇ ਨਾਲ ਬੜੇ ਭਾਈਚਾਰੇ ਨਾਲ ਸੰਬੰਧਿਤ ਨੇ ਇਹਨਾਂ ਨੂੰ ਸਾਡੀਆਂ ਭੈਣਾਂ ਨੂੰ ਪਿੰਡ ਵਾਸੀਆਂ ਨੇ ਵੋਟਾਂ ਪਾ ਕੇ ਮੈਂਬਰ ਪੰਚਾਇਤ ਚੁਣਿਆ ਨਾਲ ਭਾਈ ਸਾਹਿਬ ਨੂੰ ਮੈਂਬਰ ਪੰਚਾਇਤ ਚੁਣਿਆ ਔਰ ਅੱਜ ਹੰਕਾਰ ਇੰਨਾ ਕਿ ਸਿਰ ਚੜ ਕੇ ਬੋਲ ਰਿਹਾ ਮੌਜੂਦਾ ਐਮਐਲਏ ਔਰ ਮੰਤਰੀ ਸਾਹਿਬ ਦੇ ਕਿ ਇਹਨਾਂ ਤਿੰਨਾਂ ਸਾਡੀਆਂ ਭੈਣਾਂ ਨੂੰ ਚੁਣੀਆਂ ਹੋਈਆਂ ਮੈਂਬਰ ਪੰਚਾਇਤਾਂ ਨੂੰ ਜਿਹੜੀਆਂ ਦਲਿਤ ਪਰਿਵਾਰ ਦੇ ਨਾਲ ਸੰਬੰਧ ਰੱਖਦੀਆਂ ਨੇ ਇਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਨਾਲ ਭਾਈ ਸਾਹਿਬ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ ਜੇ ਦਲਤਾਂ ਨੂੰ ਤੁਸੀਂ ਚੁਣੇ ਹੋਏ ਨਮਾਇੰਦਿਆਂ ਨੂੰ ਇਸ ਤਰ੍ਹਾਂ ਹੀ ਸਸਪੈਂਡ ਕਰਨਾ ਹੈ ਤੇ ਫਿਰ ਪੰਜਾਬ ਸਰਕਾਰ ਕਿੰਨੀ ਕੁ ਹਤੈਸ਼ੀ ਆ ਗਰੀਬ ਗਰੀਬ ਭਾਈਚਾਰੇ ਦੀ ਇਸ ਦਲਿਤ ਵਰਗ ਦੀ ਅੱਜ ਇਹ ਮੂੰਹੋਂ ਬੋਲਦੀ ਤਸਵੀਰ ਹੈ ਚਾਰੇ ਲੋਕ ਤੁਹਾਡੇ ਸਾਹਮਣੇ ਖੜੇ ਹੈ ਇਹਨਾਂ ਨੂੰ ਲੋਕਾਂ ਨੇ ਚੁਣ ਕੇ ਵੋਟਾਂ ਪਾਈਆਂ ਸੀਗੀਆਂ ਮੌਜੂਦਾ ਮੈਂਬਰ ਪੰਚਾਇਤ ਬਣਾਇਆ ਇਹਨਾਂ ਭੈਣਾਂ ਨੇ ਜਿੱਤੇ ਆਪਣੇ ਪੰਚਾਇਤ ਦੇ ਨਾਲ ਮਿਲ ਕੇ ਪਿੰਡ ਦੇ ਵਿੱਚ ਜਿਹੜਾ ਸੀ ਆਪਣੀ ਸਰਗਰਮ ਭੂਮਿਕਾ ਨਿਭਾਉਣੀ ਸੀ ਲੋਕਾਂ ਦੇ ਆਸਾ ਉਮੀਦਾਂ ਦੇ ਖਰੇ ਉਤਰਨਾ ਸੀ ਕੰਮ ਕਰਨਾ ਸੀ ਅੱਜ ਉਹਨਾਂ ਨੂੰ ਸਸਪੈਂਡ ਕਰਕੇ ਤੇ ਘਰ ਦੇ ਵਿੱਚ ਬਿਠਾ ਦਿੱਤਾ ਗਿਆ ਇਸ ਤੋਂ ਵੱਡੇ ਨਾਦਰਸ਼ਾਈ ਫੈਸਲੇ ਜਿਹੜੇ ਕਿਤੇ ਹੋਰ ਦੇਖਣ ਨੂੰ ਨਹੀਂ ਮਿਲ ਰਹੇ ਔਰ ਅੱਜ ਸ਼ਰਮ ਆਉਣੀ ਚਾਹੀਦੀ ਹੈ ਇਹੋ ਜੀ ਸੋਚ ਵਾਲੇ ਲੀਡਰ ਸਾਹਿਬਾਨਾਂ ਨੂੰ ਜਿਹੜੇ ਅੱਜ ਗਰੀਬ ਭਾਈਚਾਰੇ ਦੇ ਨਾਲ ਇਡਾ ਵੱਡਾ ਵਿਸਥਾਰਾ ਔਰ ਧੱਕੇਸ਼ਾਹੀ ਔਰ ਅਨਿਆਕ ਕਰ ਰਹੇ